ਕਲੇਰ ਜਿਉਂਦੇ ਜੀ ਇੱਕ ਨੇਕ ਕੰਮ ਤੂੰ ਕਰ ਜਾਵੀਂ, ਜਦ ਕੂਚ ਕਰਨਾ ਇਸ ਦੁਨੀਆ ਤੋਂ ਲੱਗਣਾ ਪੌਣੇ ਪੰਜ ਮਣ ਬਾਲਣ ਤੇਰੇ ਤੇ, ਇੱਕ ਅੱਧਾ ਬੂਟਾ ਦੁਨੀਆ ਤੇ ਲਾ ਜਾਵੀਂ। ਸੋ ਅੱਜ ਇਸ ਵੀਡੀਓ ਵਿੱਚ ਗੱਲਬਾਤ ਕਰਾਂਗੇ ਨਾਨਕ ਨਗਰੀ ਚਹੇੜੂ ਦੇ ਸਰਬਜੀਤ ਕਲੇਰ ਦੀ, ਜਿਸ ਨੇ ਜਗ੍ਹਾ ਜਗ੍ਹਾ ਪੌਦੇ ਲਗਾ ਕੇ ਇਹ ਸਾਬਿਤ ਕੀਤਾ ਹੈ ਕਿ ਉਸ ਨੂੰ ਕੁਦਰਤ ਨਾਲ ਅਤੇ ਕੁਦਰਤ ਦੀਆਂ ਨਿਆਮਤਾਂ ਨਾਲ ਕਿੰਨਾ ਪਿਆਰ ਹੈ। ਤੇ ਦੇਖੋ ਇਸ ਵੀਡੀਓ ਦੇ ਅੰਦਰ ਕਿ ਕਿਸ ਤਰ੍ਹਾਂ ਦਿੱਤਾ ਇਸ ਨੌਜਵਾਨ ਨੇ ਨੌਜਵਾਨ ਪੀੜ੍ਹੀ ਨੂੰ ਇਹ ਖੂਬਸੂਰਤ ਸੰਦੇਸ਼। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਸਰ, ਚੈਨਲ ਵਿੱਚ ਸਵਾਗਤ ਹੈ। ਕੀ ਨਾਮ ਆਪਣਾ?
ਸਰ, ਮੇਰਾ ਨਾਮ ਸਰਬਜੀਤ ਕਲੇਰ ਹੈ ਔਰ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ AAYEENA TV ਦਾ, ਜੋ ਕਿ ਬਹੁਤ ਦਿਨਾਂ ਤੋਂ ਮੈਂ ਤੁਹਾਨੂੰ ਫੋਲੋ ਕਰ ਰਿਹਾ ਹੈਗਾ।
ਜੀ,
ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿੰਦੇ ਆ ਔਰ ਦੁਨੀਆਂਦਾਰੀ ਦੇ ਵਿੱਚ ਵਿਚਰਦੇ ਹੋ ਤੇ ਕੁਦਰਤ ਦੀਆਂ ਹੀ ਜ਼ਿਆਦਾ ਤੋਂ ਜ਼ਿਆਦਾ ਗੱਲਾਂ ਦਿਖਾਈਆਂ ਜਾਂਦੀਆਂ ਹਨ ਤੁਹਾਡੇ ਚੈਨਲ ਤੇ। ਬਹੁਤ ਵਧੀਆ ਕੰਮ ਕਰ ਰਿਹਾ ਚੈਨਲ ਤੁਹਾਡਾ, ਬਹੁਤ ਧੰਨਵਾਦ, ਤੁਸੀਂ ਸਾਡੇ ਤੱਕ ਪਹੁੰਚ ਕੀਤੀ, ਤੁਹਾਡਾ ਧੰਨਵਾਦ ਹੈ ਜੀ।
ਜੀ ਸਰ, ਪਿੱਛੇ ਦੇਖਿਆ ਸੀ ਕਿ ਤੁਸੀਂ ਜਿਹੜਾ ਮੇੜੂ ਗੇਟ ਹੈਗਾ, ਇਹ ਲਾਗੇ ਪੌਦੇ ਕੁਝ ਲਗਾਏ ਹੈਗੇ ਆ, ਕੁਝ ਜਾਣਕਾਰੀ ਦਿਓਗੇ ਕਿਸ ਤਰ੍ਹਾਂ ਦੇ ਪੌਦੇ ਹੈਗੇ ਔਰ ਕਿਸ ਦੀ ਯਾਦ ਵਿੱਚ ਜਾਂ ਕਿਸ ਅ, ਮੰਤਵ ਨਾਲ ਇਹ ਪੌਦੇ ਲਗਾਏ ਹੈਗੇ?
ਜੀ, ਇਹ ਜੋ ਮੈਂ ਪੌਦੇ ਲਗਾਏ ਹੈਗੇ ਆ, ਇਹ ਨੌ ਜੂਨ ਨੂੰ ਜੋ ਡੇਰਾ ਚਹੇੜੂ ਵਿਖੇ ਮੇਲਾ ਸੀ, ਉੱਥੇ ਲੰਗਰ ਲਾਇਆ ਗਿਆ ਸੀਗਾ ਪੌਦਿਆਂ ਦਾ ਸੰਤਾਂ ਜੀ ਵੱਲੋਂ, ਸੰਤ ਕਿਸ਼ਨ ਨਾਥ ਜੀ ਮਹਾਰਾਜ ਜੀ ਵੱਲੋਂ, ਤੇ ਉਹ ਮਿਲੇ ਸੀ। ਵੈਸੇ ਛੇ ਜੂਨ ਨੂੰ ਮੇਰੀ ਮਾਤਾ ਦੀ ਬਰਸੀ ਹੁੰਦੀ ਹੈ ਤੇ ਉਹਨਾਂ ਦੇ ਯਾਦ ਵਿੱਚ ਹਰ ਸਾਲ ਪੰਜ ਤੋਂ ਸੱਤ ਬੂਟੇ ਮੈਂ ਲਗਾਉਂਦਾ ਹੈਗਾ। ਔਰ ਬੂਟੇ ਲਾਣੇ, ਭੰਡਾਰੀ ਸਾਹਿਬ, ਕੋਈ ਵੱਡੀ ਗੱਲ ਨਹੀਂ ਹੈਗੀ, ਉਹਨਾਂ ਨੂੰ ਪੁੱਤਾਂ ਵਾਂਗ ਪਾਲਣਾ ਵੱਡੀ ਗੱਲ ਆ। ਅੱਜ ਤੱਕ ਮੈਂ ਪੱਚੀ ਸੌ ਦੇ ਕਰੀਬ ਬੂਟੇ ਲਾ ਚੁੱਕਾ ਹਾਂ, ਜਿਹਦੇ ਵਿੱਚੋਂ ਪੰਜ ਕੁ ਬੂਟੇ ਹੀ ਮਰੇ ਆ, ਬਾਕੀ ਸਾਰੇ ਬੂਟੇ ਮੇਰੇ ਨਾਲੋਂ ਉੱਚੇ ਹੋਏ ਆ।
ਸਰ ਬਿਲਕੁਲ ਸਰ ਬਿਲਕੁਲ ਸਹੀ ਗੱਲ ਹੈ। ਪੌ ਜਿਹੜੇ ਪੌਦੇ ਆ, ਜੋ ਬੂਟੇ ਹੈਗੇ ਆ, ਇਹਨਾਂ ਨੂੰ ਹਰ ਕੋਈ ਲਗਾ ਤਾਂ ਦਿੰਦਾ ਹੈਗਾ, ਪਰ ਇਹਨਾਂ ਦਾ ਪਾਲਣ ਪੋਸ਼ਣ ਕੋਈ ਕੋਈ ਕਰਦਾ ਹੈਗਾ। ਤੁਸੀਂ ਵੀ ਇਹਨਾਂ ਦਾ ਪਾਲਣ ਪੋਸ਼ਣ ਕਿਸ ਤਰ੍ਹਾਂ ਕਰਦੇ ਹੈਗੇ?
ਸਰ, ਸਭ ਤੋਂ ਪਹਿਲਾਂ ਤਾਂ ਇਹ ਕਿ ਬੂਟਾ ਲਾਉਣ ਤੋਂ ਬਾਅਦ ਇਹਨਾਂ ਨੂੰ ਪਾਣੀ ਪਾਉਣਾ, ਇਹਨਾਂ ਦੀ ਥੋੜ੍ਹੀ ਬਹੁਤ ਫੈਂਸਿੰਗ ਕਰਦੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਆਪਣੇ ਇੱਥੇ ਪੰਜਾਬ 'ਚ ਅਵਾਰਾ ਪਸ਼ੂ ਬਹੁਤ ਘੁੰਮਦੇ ਆ, ਉਹ ਮੂੰਹ ਮਾਰ ਜਾਂਦੇ ਆ, ਪੌਦੇ ਖਰਾਬ ਕਰ ਜਾਂਦੇ ਆ।
ਜੀ
ਤੇ ਸਭ ਤੋਂ ਵੱਡੀ ਗੱਲ ਕਿ ਇਹਨਾਂ ਨੂੰ ਪੁੱਤਾਂ ਵਾਂਗ ਹੀ ਪਾਲਣਾ ਪੈਂਦਾ।
ਜੀ। ਸੋ ਕੀ ਮੈਸੇਜ ਹੈ ਕਿ ਹੋਰਨਾਂ ਨੂੰ ਕਿ ਕਿਸ ਤਰ੍ਹਾਂ ਪੌਦੇ ਲਗਾ ਕੇ ਵਾਤਾਵਰਨ ਨੂੰ ਜਿਹੜਾ ਸ- ਅ,
ਸਰ, ਅਜੋਕੇ ਸਮੇਂ ਦੀਆਂ ਸਰਕਾਰਾਂ ਵਾਲਾ ਹੀ ਹਾਲ ਹੋਇਆ ਆ।
ਜੀ।
ਜਿੱਦਾਂ ਕਿ ਆਪਾਂ ਦੇਖਦੇ ਹਾਂ, ਫ੍ਰੀ ਰਾਸ਼ਨ ਦੇ ਦਿਓ, ਫ੍ਰੀ ਇਹ ਕਰ ਦਿਓ। ਹੁਣ ਤੁਸੀਂ ਦੇਖਿਆ ਹੋਣਾ, ਇੱਕ ਮੈਂ ਕੁੱਜੇ ਰੱਖੇ ਹੋਏ ਆ ਪਾਣੀ ਦੇ, ਚਿੜੀਆਂ ਪਾਣੀ ਪੀ ਰਹੀਆਂ ਸੀ।
ਜੀ ਬਿਲਕੁਲ, ਹੁਣੇ ਇਸ ਪਿੱਛੇ ਜੀ।
ਉਹ ਸਰਕਾਰਾਂ ਵਾਲਾ ਹੀ ਹਾਲਾਤ ਆ। ਜੇ ਮੈਂ ਬੂਟੇ ਲਾ ਕੇ ਉਹਨਾਂ ਨੂੰ ਆਪਣੇ ਘਰ ਆਪ ਬਣਾਉਣ ਲਈ ਬੂਟੇ ਹੀ ਲਾ ਦੇਵਾਂ, ਤੇ ਫਿਰ ਮੈਨੂੰ ਕੁੱਜੇ ਰੱਖਣ ਦੀ ਲੋੜ ਨਹੀਂ, ਪਾਣੀ ਦੇਣ ਦੀ ਲੋੜ ਨਹੀਂ। ਤੇ ਮੇਰਾ ਤਾਂ ਪੰਜਾਬੀਅਤ ਨੂੰ ਇਹ ਕਹਿਣਾ ਹੈ ਕਿ ਚੌਲ ਅਸੀਂ ਤਾਂ ਬਹੁਤ ਘੱਟ ਖਾਂਦੇ ਹਾਂ, ਪਰ ਚੌਲਾਂ ਦੇ ਪਿੱਛੇ ਸਾਰਾ ਪਾਣੀ ਬਰਬਾਦ ਕਰੀ ਜਾਂਦੇ ਹਾਂ। ਦੂਜਾ ਅਸੀਂ ਕਹਿੰਦੇ ਕਿ ਅਸੀਂ ਦਿਨ ਬ ਦਿਨ ਤਰੱਕੀ ਕਰਦੇ ਹਾਂ, ਸਾਡੇ ਹਾਈਵੇ ਨਿਕਲ ਗਏ, ਇਹ ਤਰੱਕੀ ਨਹੀਂ ਹੈਗੀ, ਅਸੀਂ ਨਰਕ ਵਾਲੇ ਪਾਸੇ ਨੂੰ ਜਾ ਰਹੇ ਹਾਂ। ਪਾਣੀ ਧਰਤੀ ਹੇਠਲਾ ਸੁੱਕਦਾ ਜਾ ਰਿਹਾ ਆ।
ਜੇਕਰ ਅਸੀਂ ਪੌਦੇ ਨਹੀਂ ਲਾਵਾਂਗੇ ਤੇ ਪਾਣੀ ਦਾ ਸਤਰ ਇੱਕ ਦਿਨ ਇੰਨਾ ਥੱਲੇ ਚਲੇ ਜਾਵੇਗਾ ਕਿ ਜਿੱਦਾਂ ਹੁਣ ਦਸ ਰੁਪਏ, ਵੀਹ ਰੁਪਏ ਦੀ ਪਾਣੀ ਦੀ ਬੋਤਲ ਵਿਕਦੀ ਆ, ਇੱਦਾਂ ਅਗਾਂਹ ਮੇਰੇ ਬੱਚਿਆਂ ਨੂੰ ਸੌ ਦੋ ਸੌ ਦਾ ਇੱਕ ਆਕਸੀਜਨ ਦਾ ਸਿਲੰਡਰ ਖਰੀਦਣਾ ਪੈਣਾ। ਸਮਾਂ ਰਹਿੰਦੇ ਬੂਟੇ ਲਾਓ, ਇਹਨਾਂ ਨੂੰ ਪਾਲੋ, ਬੇਟੀ ਪੜ੍ਹਾਓ ਬੇਟੀ ਬਚਾਓ ਦੇ ਨਾਲ ਨਾਲ ਪੌਦੇ ਲਗਾਓ ਤੇ ਇਹਨਾਂ ਦੀ ਬਚਾਓ, ਇਹ ਵੀ ਨਾਅਰਾ ਹੋਣਾ ਚਾਹੀਦਾ ਆ।
ਸਰ, ਕਾਫੀ ਅੱਛੇ ਵਿਚਾਰ ਹੈਗੇ ਆ। ਜੇਕਰ ਅਜਿਹੇ ਵਿਚਾਰ ਹਰ ਇੱਕ ਨੌਜਵਾਨ ਦੇ ਹੋਣ ਤਾਂ ਕਾਫੀ ਆਪਣਾ ਦੇਸ਼ ਅੱਗੇ ਵੱਧ ਫੁੱਲ ਸਕਦਾ। ਔਰ ਤੁਸੀਂ ਦੇਖਿਆ ਸੀ ਅਸੀਂ ਹੁਣੇ ਕਿ ਪਿੱਛੇ ਕੁੱਜੇ ਰੱਖੇ ਹੈਗੇ, ਪੰਛੀ ਉਹਨਾਂ 'ਚੋਂ ਖਾਣਾ ਖਾ ਰਹੇ ਹੈਗੇ ਆ ਔਰ ਕੁਦਰਤ ਨਾਲ ਕਾਫੀ ਪਿਆਰ ਲੱਗਦਾ ਹੈ ਤੁਸੀਂ ਕਰ ਰਹੇ ਹੋ। ਔਰ ਕੀ ਲੱਗਦਾ ਹੈ ਕੁਦਰਤ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ?
ਜੀ। ਕੁਦਰਤ ਦੀ ਸਾਂਭ ਸੰਭਾਲ ਦੇਖੋ ਜੀ, ਰੱਬ ਕਿਸੇ ਨੇ ਦੇਖਿਆ ਨਹੀਂ, ਤੇ ਜੇ ਤੁਸੀਂ ਰੱਬ ਨੂੰ ਪਾਉਣਾ ਚਾਹੁੰਦੇ ਹਾਂ, ਰੱਬ ਦੀ ਬਣਾਈ ਹੋਈ ਕਾਇਨਾਤ ਦੇ ਨਾਲ ਪਿਆਰ ਕਰੋ ਤੇ ਰੱਬ ਤੁਹਾਨੂੰ ਆਪਣੇ ਆਪ ਮਿਲ ਜਾਏਗਾ।
ਜੀ।
ਹਰ ਇੱਕ ਸ਼ੈ ਦੇ ਵਿੱਚ ਰੱਬ ਵਸਦਾ ਆ, ਹਰ ਇੱਕ ਜੀਵ ਦੇ ਅੰਦਰ ਰੱਬ ਵਸਦਾ ਆ। ਜਦੋਂ ਤੁਸੀਂ ਇਹਨਾਂ ਨੂੰ ਪਿਆਰ ਕਰਨ ਲੱਗ ਪਏ, ਇਹਨਾਂ ਦੀ ਦੇਖਭਾਲ ਕਰਨ ਲੱਗ ਪਏ, ਰੱਬ ਦੀਆਂ ਬਣਾਈਆਂ ਚੀਜ਼ਾਂ ਦੀ ਸੰਭਾਲਣ ਲੱਗ ਪਏ, ਤਾਂ ਰੱਬ ਵੀ ਮਿਲ ਜਾਵੇਗਾ। ਇਸੇ ਕਰਕੇ ਮੈਂ ਇਹਨਾਂ ਦੀ ਸੇਵਾ ਕਰਦਾ ਹਾਂ ਤੇ ਮੈਨੂੰ ਸਾਕਸ਼ਾਤ ਰੱਬ ਦੇ ਦਰਸ਼ਨ ਹੋ ਜਾਂਦੇ ਆ।
ਸੋ ਗਰਮੀ ਦਾ ਕਾਫੀ ਪ੍ਰਕੋਪ ਹੈਗਾ, ਕੀ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਜਿਹੜੇ ਪੰਛੀਆਂ ਨੂੰ ਵੀ ਤਰੇਹ ਲੱਗਦੀ ਹੈ, ਪਿਆਸ ਲੱਗਦੀ ਹੈਗੀ ਹੈ?
ਬਿਲਕੁਲ।
ਕਿਸ ਤਰ੍ਹਾਂ ਅ, ਕਾਫੀ ਮੈਸੇਜ ਪੜ੍ਹਨ ਨੂੰ ਮਿਲਦਾ ਕਿ ਸੋਸ਼ਲ ਮੀਡੀਆ 'ਤੇ ਕਿ ਆਪਣੇ ਕੋਠਿਆਂ 'ਤੇ ਜਾਂ ਆਪਣੇ ਘਰਾਂ ਦੇ ਬਾਹਰ ਕੁੱਜੇ ਰੱਖੋ, ਉਹਨਾਂ 'ਚ ਪਾਣੀ ਪਾ ਕੇ ਰੱਖੋ।
ਜੀ ਭੰਡਾਰੀ ਸਾਹਿਬ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਅਸੀਂ ਹਾਈਵੇ ਕੱਢਣ ਦੇ ਨਾਲ, ਤਰੱਕੀ ਕਰਨ ਦੇ ਨਾਮ ਦੇ ਨਾਲ ਅਸੀਂ ਉਜਾੜਾ ਵੀ ਕਰ ਰਹੇ ਹਾਂ। ਕਿੰਨੇ ਲੱਖਾਂ ਕਰੋੜਾਂ ਦਰਖਤ ਜਿਹੜੇ ਆ ਉਹ ਕੱਟ ਦਿੱਤੇ ਆ। ਜੇ ਅਸੀਂ ਇੱਕ ਲੱਖ ਦਰਖਤ ਕੱਟਣ ਤੋਂ ਬਾਅਦ ਪੰਜਾਹ ਹਜ਼ਾਰ ਦਰਖਤ ਵੀ ਲਾ ਦਈਏ ਤੇ ਇਹ ਪੰਛੀਆਂ ਨੂੰ ਸਾਨੂੰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਣੀ, ਸਾਨੂੰ ਘੁਰਨੇ ਬਣਾ ਕੇ ਦੇਣ ਦੀ ਜ਼ਰੂਰਤ ਨਹੀਂ ਪੈਣੀ, ਨਹੀਂ ਆਪਣਾ ਘਰ ਆਪ ਬਣਾ ਲੈਣਾ।
ਜੀ।
ਸੋ ਵੱਧ ਤੋਂ ਵੱਧ ਮੇਰੀ ਤਾਂ ਇਹੀ ਬੇਨਤੀ ਹੈ ਕਿ ਬੂਟੇ ਲਾਓ ਤੇ ਉਹਨਾਂ ਨੂੰ ਬਚਾਓ।
ਸੋ ਤੁਸੀਂ ਹੁਣੇ ਦੱਸਿਆ ਸੀ ਕਿ ਮੈਂ ਪੱਚੀ ਸੌ ਪੌਦੇ, ਅ, ਕਾਫੀ ਪੌਦੇ ਪਹਿਲਾਂ ਵੀ ਲਗਾ ਚੁੱਕਾ ਹੈਗਾ, ਉਹ ਕਿੱਥੇ ਕਿੱਥੇ ਲਗਾਏ ਸੀ?
ਸਰ, ਇਹ ਲਵਲੀ ਯੂਨੀਵਰਸਿਟੀ ਦੇ ਮੇਨ ਗੇਟ ਤੋਂ ਲੈ ਕੇ ਤੇ ਬਰਗਰ ਕਿੰਗ ਤੱਕ ਹਾਈਵੇ ਦੇ ਦੋਨੋਂ ਸਾਈਡ ਤੇ। ਮੈਂ ਇਕੱਲਾ ਨਹੀਂ ਸੀਗਾ, ਨਾਨਕ ਨਗਰੀ ਦੇ ਨੌਜਵਾਨ ਬਜ਼ੁਰਗ ਸਾਥੀ, ਜਿਵੇਂ ਕਿ ਸਾਡੇ ਅਜੇ ਕਲੇਰ ਜੀ ਹੈਗੇ ਆ, ਉਹਨਾਂ ਦੇ ਫਾਦਰ, ਉਹਨਾਂ ਦੀ ਮਾਰਨਿੰਗ ਟਾਈਮ 'ਤੇ ਇਹੀ ਡਿਊਟੀ ਆ ਕਿ ਜਿੰਨੇ ਕੁ ਅਸੀਂ ਬੂਟੇ ਲਾਏ ਆ, ਉਹਨੇ ਅਰਲੀ ਮਾਰਨਿੰਗ ਉੱਠ ਕੇ ਉਹਨਾਂ ਨੂੰ ਪਾਣੀ ਲਾਉਣਾ ਹੁੰਦਾ ਆ। ਤੇ ਹੋਰ ਨੌਜਵਾਨ ਸਾਥੀ ਵੀ ਇਸ ਫੀਲਡ ਦੇ ਵਿੱਚ ਕੰਮ ਕਰਦੇ ਹੈਗੇ ਸਾਡੇ ਨਾਲ, ਜਿਹੜੇ ਕਿ ਦੇਖਭਾਲ ਕਰਦੇ ਆ। ਤੇ ਇੱਕ ਟੀਮ ਵਰਕ ਹੋਣਾ ਚਾਹੀਦਾ, ਹਰ ਪਿੰਡ ਦੇ ਵਿੱਚ ਇੱਕ ਟੀਮ ਬਣਨੀ ਚਾਹੀਦੀ ਆ ਕਿ ਜਿੱਥੇ ਖੁੱਲ੍ਹੀ ਜਗ੍ਹਾ ਮਿਲਦੀ ਆ ਉੱਥੇ ਘੱਟ ਤੋਂ ਘੱਟ ਦੋ ਚਾਰ ਪੌਦੇ ਤਾਂ ਲਾਉਣੇ ਚਾਹੀਦੇ ਆ। ਔਰ ਇੱਕ ਮੈਂ ਗੱਲ ਵੀ ਕਹਿੰਦਾ ਹੁੰਦਾ ਸੀ, ਕਹਿੰਦਾ ਕਲੇਰਾ ਕੋਈ ਐਸਾ ਕੰਮ ਕਰ ਜਾਵੀਂ, ਸਾਢੇ ਪੰਜ ਮਣ ਬਾਲਣ ਲੱਗਣਾ ਤੇਰੇ ਤੇ, ਕੋਈ ਆਪਣੇ ਹੱਥੀਂ ਇੱਕ ਬੂਟਾ ਆਪਣੇ ਜੋ ਬਾਲਣ ਜੋਗਾ ਕਰ ਜਾਵੀਂ।
ਜੀ। ਸੋ ਬੂਟਿਆਂ ਦੀ ਜਿਹੜੀ ਮਹੱਤਤਾ ਸਾਡੇ ਜੀਵਨ ਵਿੱਚ ਬਹੁਤ ਹੀ ਹੈਗੀ ਆ ਔਰ ਤੁਹਾਡੇ ਵਿਚਾਰਾਂ ਦੀ, ਤੁਹਾਡੀ ਜਿਹੜੇ ਹੈਗੇ ਆ ਉਹਨਾਂ ਦੀ ਵੀ ਅਸੀਂ ਕਦਰ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਜਿਹੜੀ ਹੋਰ ਨੌਜਵਾਨ ਪੀੜ੍ਹੀ ਉਹ ਵੀ ਇਸ ਚੀਜ਼ ਤੋਂ ਸੇਧ ਲਊ ਲੈ ਲੈ ਸਕੇਗੀ। ਕੀ ਤੁਸੀਂ ਇਸ ਬਾਬਤ ਕੁਛ ਹੋਰ ਕਹਿਣਾ ਚਾਹੋਗੇ?
ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ ਸਾਡੇ ਤੱਕ ਪਹੁੰਚਣ ਦਾ। ਬਸ ਇਹੀ ਸੁਨੇਹਾ ਲਾਸਟ ਹੈਗਾ ਕਿ ਜੇ ਅਸੀਂ ਆਪਣੇ ਅਗਾਂਹ ਫਿਊਚਰ ਦੇ ਵਿੱਚ ਆਪਣੇ ਬੱਚਿਆਂ ਨੂੰ ਬਚਾਉਣਾ ਆ ਤੇ ਸਾਨੂੰ ਕੁਦਰਤ ਨੂੰ ਬਚਾਉਣਾ ਪਊਗਾ। ਜਿਹੜੀਆਂ ਸਾਡੇ ਅੱਜ ਕੱਲ੍ਹ ਅਸੀਂ ਵੈਸਟਰਨ ਕਲਚਰ ਵੱਲ ਵੱਧਦੇ ਜਾਂਦੇ ਹਾਂ, ਵਧੋ ਜੀ ਸਦਕੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ, ਪਰ ਆਪਣਾ ਆਪ ਨਾ ਭੁੱਲੋ।
ਬਿਲਕੁਲ ਜੀ ਕਲੇਰ ਸਾਹਿਬ, ਕੁਦਰਤ ਕਹਿੰਦੇ ਹੈਗੇ ਕਿ ਅਭੇਦ ਹੈ, ਇਸ ਦਾ ਕਦੇ ਕੋਈ ਭੇਦ ਨਹੀਂ ਪਾ ਸਕਿਆ। ਤੁਹਾਡੇ ਵਿਚਾਰਾਂ ਦੀ ਅਸੀਂ ਕਦਰ ਕਰਦੇ ਹਾਂ। ਗੱਲਬਾਤ ਕਰਨ ਲਈ ਧੰਨਵਾਦ।